ਲੈ ਲੈ ਫੜ ਵੇ ਮੇਥੇ ਵਾਲੀਆਂ ਰੋਟੀਆਂ। ਸੋ ਇਹਨੂੰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੇਰੇ ਨਾਲ ਕਾਨੂੰਨੀ ਤੌਰ ਤੇ ਵਿਤਕਰਾ ਕੀਤਾ ਜਾਂਦਾ। ਮੋਟੇ ਨੂੰ ਮੱਗਾ ਲੱਸੀ ਦਾ ਭਰ ਕੇ ਦਿੱਤਾ ਗਿਆ ਆ, ਸਾਨੂੰ ਪਾਣੀ ਉਹ ਵੀ ਕੋਸਾ ਦੇ ਦਿੱਤਾ ਗਿਆ ਆ। ਸੋ ਨਾਲ ਦੀ ਨਾਲ ਮੋਟੇ ਲਈ ਪਾਣੀ ਵੀ ਆ ਗਿਆ, ਮੈਨੂੰ ਕੱਲਾ ਲੱਸੀ।
ਫੜ ਵੇ ਪਲੇਟ ਕਰ, ਆ ਪਲੇਟ ਫੜ।
ਇਹ ਵਿਤਕਰਾ ਤੁਸੀਂ ਵੇਖ ਸਕਦੇ ਹੋ, ਹਰਜੀਤ ਕੌਰ ਸਾਹਮਣੇ ਕੇਤਲੀ ਜਮ ਮਤਲਬ ਕਿ ਪਾਲੇ ਦੀ ਕੁੜੀ ਸਾਹਮਣੇ ਬੈਠੀ ਹੋਈ ਹੈ। ਇਹ ਛਿੱਪੀ ਦਾ ਡਰਾਵਾ ਪਾਉਣ ਦੀ ਕੋਸ਼ਿਸ਼ ਕਰਦੀ ਆ। ਆਪਾਂ ਡਰਨਾ ਨਹੀਂ, ਆਪਾਂ ਹੱਕ ਸੱਚ ਲਈ ਬੋਲਣਾ ਹਮੇਸ਼ਾ। ਆਪਾਂ ਨੂੰ ਆਪਦੇ ਹੱਕ ਚਾਹੀਦੇ ਆ। ਸੋ ਆਪਾਂ ਲੱਸੀ ਦੀ ਮੰਗ ਰੱਖੀ ਸੀ।
ਮੈਂ ਹੁਣੇ ਉਹ ਠੂਸ ਦੇਣਾ ਕੱਪ ਫੜ ਕੇ ਤੇਰੇ ਨਾਸਾਂ ਦੇ ਵਿੱਚ ਦੀ।
ਇਹਨਾਂ ਦੀ ਤੁਸੀਂ ਬੋਲੀ ਵੇਖ ਸਕਦੇ ਹੋ ਕਿੰਨੀ ਰੁੱਖੀ ਆ। ਇਹ ਵਿਤਕਰਾ ਹੀ ਆ, ਹੋਰ ਕੀ ਆ।
ਉਹ ਮੇਰਾ ਘਿਓ ਭੱਜ ਗਿਆ ਪਰੇ ਨੂੰ ਓਏ।
ਫੜਾ ਦੇ ਮੇਰਾ ਫੋਨ, ਫੜਾ ਦੇ।
ਲਓ ਵੀ ਕੌਣ ਆ ਗਿਆ ਕਹਿੰਦੇ?
ਪੁਸ਼ਪਿੰਦਰ ਆ ਗਿਆ ਕੈਨੇਡਾ ਤੋਂ, ਇਹਦਾ ਵਿਆਹ ਆ, ਇਹਦਾ ਤੇ ਵਿਆਹ ਹੋਇਆ ਵਾ।
ਪੁਸ਼ਪਿੰਦਰ ਆ ਗਿਆ ਕੈਨੇਡਾ ਤੋਂ। ਓ ਹੋਇਆ ਆ, ਉਹ ਵਿਆਹ ਹੋਇਆ। ਲੈ ਦੱਸ ਕੀ ਕਹਿੰਦਾ ਜੀ, ਕੀ ਕਹਿੰਦਾ ਜੇ? ਹੋਰ welcome ਭਰਾ ਮੇਰੇ ਦਾ।
ਕੀ ਕਹਿੰਦਾ ਮੋਟਿਆ ਇਹ ਮੋਟੇ ਵਿਆਹ ਦੁਬਾਰਾ ਕਰਾਉਣ ਡਿਆ, ਵਿਆਹ ਤੇ ਇੱਕ ਕਰਾਉਣਾ ਔਖਾ।
ਦੁਬਾਰਾ ਉਹੀ ਗੱਲ, ਅਸੀਂ ਦੋਵੇਂ।
ਆਪਾਂ ਨੂੰ ਆਪਦੇ ਹੱਕ ਚਾਹੀਦੇ ਆ। ਇਹ ਵਿਤਕਰਾ ਤੁਸੀਂ ਵੇਖ ਸਕਦੇ ਹੋ, ਹਰਜੀਤ ਕੌਰ ਸਾਹਮਣੇ ਕੇਤਲੀ ਜਮ ਮਤਲਬ ਕਿ ਪਾਲੇ ਦੀ ਕੁੜੀ ਸਾਹਮਣੇ ਬੈਠੀ ਹੋਈ ਹੈ। ਇਹ ਛਿੱਪੀ ਦਾ ਡਰਾਵਾ ਪਾਉਣ ਦੀ ਕੋਸ਼ਿਸ਼ ਕਰਦੀ ਆ। ਆਪਾਂ ਡਰਨਾ ਨਹੀਂ, ਆਪਾਂ ਹੱਕ ਸੱਚ ਲਈ ਬੋਲਣਾ ਹਮੇਸ਼ਾ। ਆਪਾਂ ਨੂੰ ਆਪਦੇ ਹੱਕ ਚਾਹੀਦੇ ਆ। ਸੋ ਆਪਾਂ ਲੱਸੀ।